ਥਾਣਾ ਮਹਿਤਪੁਰ ਜ਼ਿਲ੍ਹਾ ਜਲੰਧ ਦੇ ਹੱਤੀ ਵਿੱਚ ਮਾਨਯੋਗ ਐਸਐਸਪੀ ਜ਼ਿਲ੍ਹਾ ਜਲੰਧ ਦੇ ਹੱਤੀ ਦੇ ਸਰਦਾਰ ਹਰਕਮਪ੍ਰੀਤ ਸਿੰਘ ਖੱਖ ਜੀ ਦੀ ਗਾਈਡਲਾਈਨ ਤੇ ਬਹੁਤ ਵੱਡਾ ਨਜਾਇਜ਼ ਕੈਮੀਕਲ ਜਿਸ ਤੋਂ ਨਜਾਇਜ਼ ਦੇਸੀ ਸ਼ਰਾਬ ਬਣਾਈ ਜਾਂਦੀ ਆ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਆ ਮੁੱਖ ਅਫਸਰ ਥਾਣਾ ਇੰਸਪੈਕਟਰ ਸੁਖਦੇਵ ਸਿੰਘ ਤੇ ਉਹਨਾਂ ਦੀ ਟੀਮ ਨੇ ਇੱਕ ਅਧੋਨਿਕ ਢੰਗ ਤਰੀਕੇ ਨਾਲ ਪਹਿਲਾਂ ਇੱਕ ਇਨਫੋਰਮੇਸ਼ਨ ਹਾਸਲ ਕੀਤੀ ਕਿ ਥਾਣਾ ਮਹਿਤਪੁਰ ਚ ਟਾਵਰ ਕਲੋਨੀ ਦੇ ਨੇੜੇ ਇੱਕ ਸਮਗਰਾਂ ਦੀ ਹਵੇਲੀ ਵਜਦੀ ਆ ਉਥੇ ਇੱਕ ਬਹੁਤ ਜਿਹੜੇ ਸਮਗਲਰ ਕਿਸਮ ਦੇ ਹੈਗੇ ਨੇ ਪਸ਼ੋਕਰ ਤੌਰ ਤੇ ਔਰ ਇਹ ਕੈਮੀਕਲ ਬਾਹਰੋਂ ਲਿਆ ਕੇ ਔਰ ਇਸ ਇਲਾਕੇ ਤੇ ਇਲਾਕੇ ਤੋਂ ਬਾਹਰ ਨਜਾਇਜ਼ ਸ਼ਰਾਬ ਬਣਾ ਕੇ ਤੇ ਵੇਚਦੇ ਨੇ ਜੋ ਇਸ ਇਨਫੋਰਮੇਸ਼ਨ ਤੇ ਮੁਖਫਜ਼ ਅਫਸਰ ਵੱਲੋਂ ਆ ਦੇਖੋ ਤੁਸੀਂ ਸਾਡੇ ਕੋਲੇ ਕਿੰਨੀਆਂ ਟੈਂਕੀਆਂ ਡਰਮ ਔਰ ਪਾਣੀ ਵਾਲੀਆਂ ਟੈਂਕੀਆਂ ਜਿਹੜੀਆਂ ਬਰਾਮਦ ਕੀਤੀਆਂ ਇਹ ਜਿਹੜੇ ਦੋਸ਼ੀ ਹੈਗੇ ਨੇ ਇਹਦੇ ਚ ਚਰਮਲ ਸੰਗਤ ਚਮਾ ਪੁੱਤਰ ਅਜੀਤ ਸਿੰਘ ਵਾਸੀ ਮੁੱਲਾ ਕਸਬਾ ਤੇ ਜਸਪਾਲ ਸਿੰਘ ਪਾਲੀ ਪੁੱਤਰ ਗਨਨਾਮ ਸਿੰਘ ਤੇ ਗੁਰਦੀਪ ਸਿੰਘ ਦੀਪਾ ਪੁੱਤਰ ਜਸਵੰਤ ਸਿੰਘ ਇਹ ਤਿੰਨੇ ਮਿਲ ਕੇ ਪੈਸੇ ਲਾਉਂਦੇ ਆ ਪੈਸੇ ਲਾ ਕੇ ਫਿਰ ਉਹ ਤੇ ਕੈਵਿੰਗਲ ਬਾਹਰ ਲਿਆ ਕੇ ਸ਼ਰਾਬੇ ਦੇ ਦਸ ਇਹਨਾਂ ਨੇ ਆਪਣੇ ਘਰ ਦੇ ਵਿੱਚ ਫਰਸ਼ ਬਣਾ ਕੇ ਫਰਸ਼ਾਂ ਚ ਇੱਕ ਆ ਟੈਂਕੀ ਵੱਡੀ ਜਿਹੜੀ ਹੈ 2000 ਲੀਟਰ ਦੀ ਇੱਕ ਆ ਟੈਂਕੀਆਂ ਨੂੰ ਨੱਪਿਆ ਟੈਂਕੀਆਂ ਦੇ ਵਿੱਚ ਇਹ ਦੇਖੋ ਕਿਵੇਂ ਤੁਸੀਂ ਇਹਨਾਂ ਨੂੰ ਲਾਇਆ ਜਿਹੜੇ ਹੈਗੇ ਨੇ 쿨ਰ ਵਾਲੀ ਮੋਟਰ ਆ ਜਿਹੜੀ ਟੁੱਲੂ ਪੰਪ ਹੈਗਾ ਇਹ ਲਾ ਕੇ ਇਹਦੇ ਨਾਲ ਹੀ ਵਹਿਰ ਲਾਈ ਆ ਜ਼ਮੀਨ ਦੇ ਬਿਲਕੁਲ ਪਲੇਨ ਫਰਸ਼ ਉੱਤੇ ਪਾਣੀ ਵਾਲਾ ਇਸ ਤਰ੍ਹਾਂ ਲਾਤਾ ਸ਼ੈਂਕ ਵੀ ਪੀਣ ਵਾਲਾ ਪਾਣੀ ਹੈ ਜਦੋਂ ਕੋ ਇਨਫੋਰਮੇਸ਼ਨ ਦੇ ਆਧਾਰ ਤੇ ਪੁਲਿਸ ਵੱਲੋਂ ਸਰਚ ਕੀਤੀ ਗਈ ਤਾਂ ਇਹ ਇੰਨਾ ਮਟੀਰੀਅਲ ਜਿਹੜਾ ਹੈ ਵੱਡੀਆਂ ਟੈਂਕੀਆਂ ਫਰਸ਼ਾਂ ਦੇ ਹਟੋ ਕੱਢੀਆਂ ਇਹ ਪੰਪ ਬਰਾਮਦ ਕੀਤੇ ਔਰ ਇਹ ਜਿਹੜੇ ਕੈਨ ਹੈ ਇਹ ਸਾਰੇ ਹੀ ਜਿਹੜੇ ਹੈ ਕੈਮੀਕਲ ਦੇ ਹੈਗੇ ਨੇ ਇਹ ਕੁੱਲ 4030 ਲੀਟਰ ਜਿਹੜਾ ਕੈਮੀਕਲ ਹੈ ਜਿਸ ਤੋਂ ਸ਼ਰਾਬ ਤਿਆਰ ਕੀਤੀ ਜਾਂਦੀ ਹੈ ਬਰਾਮਦ ਕੀਤਾ ਔਰ ਅੰਦਾਜ਼ਨ ਇਸ ਤੋਂ 4.5 ਲੱਖ ਲੀਟਰ ਨਜਾਇਜ਼ ਸ਼ਰਾਬ ਬਣਾਈ ਜਾਣੀ ਸੀ ਜੋ ਇਹ ਸ਼ਰਾਬ ਕੈਮੀਕਲ ਦੀ ਬਹੁਤ ਘਾਤਕ ਕਿਸਮ ਦੀ ਹੈ ਵੀ ਪਹਿਲਾਂ ਵੀ ਤੁਹਾਡੇ ਧਿਆਨ ਚੋਣਾ ਕਿ ਇਸ ਤਰ੍ਹਾਂ ਜਿਹੜੀ ਸ਼ਰਾਬ ਹੈ ਉਹ ਕਿਸੇ ਜੀਵਨ ਨੂੰ ਨੁਕਸਾਨ ਪਹੁੰਚਾ ਸਕਦੀ ਹੈ ਇਹ ਲੋਕ ਭੋਲੇ-ਪਾਲੇ ਲੋਕਾਂ ਨੂੰ ਇਸ ਤਰ੍ਹਾਂ ਦੀ ਸ਼ਰਾਬ ਪਾ ਕੇ ਉਹਨਾਂ ਦੇ ਜੀਵਨ ਨਾਲ ਖਲਵਾੜ ਕਰਦੇ ਸਨ ਪੁਲਿਸ ਵੱਲੋਂ ਇਸ ਆਪਰੇਸ਼ਨ ਦੌਰਾਨ ਇਹ ਸਫਲਤਾ ਹਾਸਲ ਕੀਤੀ ਹੈ ਤੇ ਆਉਣ ਵਾਲੇ ਦਿਨਾਂ 'ਚ ਇਹ ਜਿਹੜੀ ਸ਼ਰਾਬ ਹੈ ਜਾਂ ਮਹਿਤਪੁਰ ਜਾਂ ਹੋਰ ਇਲਾਕਿਆਂ 'ਚ ਸਪਲਾਈ ਹੋਣੀ ਸੀ ਬਹੁਤ ਵੱਡੀ ਇਹ ਰੋਕ ਲੱਗੀ ਹੈ ਤੇ ਆਉਣ ਵਾਲੇ ਦਿਨਾਂ ਚ ਫਿਰ ਇਸ ਤਰ੍ਹਾਂ ਦੇ ਆਪਰੇਸ਼ਨ ਹੋਰ ਕਰਦੇ ਜਾਣਗੇ ਜਿਲ੍ਹਾ ਜਲੰਧਰ ਦੇ ਇਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਨਪ੍ਰੀਤ ਸਿੰਘ ਖੱਖਜੀ ਵੱਲੋਂ ਡੇਲੀ ਗਾਈਡਲਾਈਨ ਜਾਰੀ ਹੁੰਦੀਆਂ ਹਨ ਉਹਨਾਂ ਗਾਈਡਲਾਈਨਾਂ ਤੇ ਇਸ ਤਰ੍ਹਾਂ ਦੇ ਵੱਡੇ ਆਪਰੇਸ਼ਨ ਕੀਤੇ ਜਾ ਰਹੇ ਹਨ ਥੈਂਕ ਯੂ ਜਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਨਪ੍ਰੀਤ ਸਿੰਘ ਖੱਖਜੀ ਵੱਲੋਂ ਜ਼ਿਲ੍ਹੇ ਅੰਦਰ ਮਾੜੇ ਅਨਸਰਾਂ ਦੇ ਖਿਲਾਫ ਸਪੈਸ਼ਲ ਅਭਿਆਨ ਚਲਾਇਆ ਜਾ ਰਹੇ ਹਨ ਜਿਸ ਦੇ ਤਹਿਤ ਐਸਪੀ ਮੈਡਮ ਜਸਾ ਜਸਰੂਪ ਕੌਰ ਬਾਠ ਐਸਪੀ ਇਨਵੈਸਟੀਗੇਸ਼ਨ ਦੀ ਨਿਗਰਾਨੀ ਹੇਠ ਮੁਕਫਰ थाना ਮਹਿਤਪੁਰ ਇੰਸਪੈਕਟਰ ਸੰਦੀਪ ਸਿੰਘ ਦੀ ਸੂਚੀ ਟੀਮ ਨੇ ਇੱਕ 4030 ਲੀਟਰ ਕੈਮੀਕਲ ਜਿਸ ਤੋਂ ਕਰੀਬ 4.5 ਲੱਖ ਲੀਟਰ ਸ਼ਰਾਬ ਜਿਹੜੀ ਬਣੀ ਸੀ ਉਹਨੂੰ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਆ ਪੁਲਿਸ ਮਹਿਤਪੁਰ ਵੱਲੋਂ ਇੱਕ ਪੁਖਤਾ ਇਨਫੋਰਮੇਸ਼ਨ ਆਉਣ ਤੇ ਉਹਨਾਂ ਦੇ ਢੰਗ ਤਰੀਕਿਆਂ ਨਾਲ ਕਸਵਾਵਾਲਾ ਦੇ ਟਾਵਰ ਕਲੋਨੀ ਦੇ ਵਿੱਚ ਇੱਕ ਸਮਗਲਨ ਦਾ ਘਰ ਹੈ ਜਿਹਦੀ ਸਰਚ ਕੀਤੀ ਗਈ ਉਹ ਸੱਤ ਦਰਾਂ ਨੇ ਦੇਖਿਆ ਗਿਆ ਕਿ ਉਹਦੇ ਫਰਸ਼ਾਂ ਦੇ ਅੰਦਰ 2-2000 ਲੀਟਰ ਦੀਆਂ ਟੈਂਕੀਆਂ ਨਪੀਆਂ ਹੋਈਆਂ ਸਨ ਉਹ ਫਰਸ਼ਾਂ ਨੂੰ ਖੇੜਿਆ ਗਿਆ ਕਰੀਬ 10 ਘੰਟੇ ਲਗਾਤਾਰ ਇਹ ਆਪਰੇਸ਼ਨ ਚੱਲਿਆ ਹੋਰ ਉਹ ਟੈਂਕੀਆਂ ਨੂੰ ਪੱਟਿਆ ਤੇ ਉਹਦੇ ਚ ਜਿਹੜਾ ਇਹ ਕੈਮੀਕਲ ਬਰੰਦ ਹੋਇਆ ਇਹ ਇਹ ਦੋਸ਼ੀ ਜਿਹੜੇ ਐਨੇ ਛਾਤਰ ਹੈਗੇ ਨੇ ਦੋਸ਼ੀ ਨਰਮਲ ਸਿੰਘ ਨਿਮਾ ਪੁੱਤਰ ਜੀ ਸਿੰਘ ਜਸਪਾਲ ਸਿੰਘ ਪੁੱਤਰ ਕਨਮ ਸਿੰਘ ਤੇ ਗੁਰਦੀਪ ਸਿੰਘ ਦੀਪਾ ਜਿਹੜੇ ਕ੍ਰਿਮੀਨਲ ਵਿਅਕਤੀ ਤੇ ਹੈਗੇ ਨੇ ਇਹਨਾਂ ਨੇ ਉਹ ਟੈਂਕੀਆਂ ਦੇ ਵਿੱਚ ਟੁੱਲੂ ਪੰਪ ਲਾਏ ਹੋਏ ਸਨ ਔਰ ਨਾਲ ਹੀ ਇੱਕ ਇਲੈਕਟ੍ਰਿਕ ਵਾਇਰ ਲਾਈ ਸੀ ਜੋ ਬਾਹਰ ਉਹਨੂੰ ਔਨ ਕਰਨ ਤੇ ਉਹਦੇ ਚੋਂ ਕੈਮੀਕਲ ਬਾਹਰ ਆਉਂਦਾ ਸੀਗਾ ਇਹ 1 ਲੀਟਰ ਕੈਮੀਕਲ ਤੋਂ ਕਰੀਬ 100 ਲੀਟਰ ਜਿਹੜੀ ਇਹ ਨਜਾਇਜ਼ ਸ਼ਰਾਬ ਤਿਆਰ ਕਰਦੇ ਸਨ ਔਰ ਇਹ ਟੋਟਲ ਜਿਹੜੇ ਕੈਨ ਉਹਦਾ ਸਾਰਜੋ ਸਮਾਨ ਰਿਕਵਰ ਕੀਤਾ ਗਿਆ ਇਹ ਬਰਾਮਦਗੀ ਸ਼ਰਾਬ ਜਿਹੜੀ ਹੈ ਬਹੁਤ ਹੀ ਘਾਤਕ ਕਿਸਮ ਦੀ ਹੈਗੀ ਆ ਪਿਛਲੇ ਦਿਨਾਂ ਚ ਤੁਸੀਂ ਇਸ ਬਾਰੇ ਧਿਆਨ ਚਾਇਆ ਹੋਣਾ ਕਿ ਕੈਮੀਕਲ ਵਾਲੀ ਸ਼ਰਾਬ ਆ ਇਨਸਾਨੀ ਜੀਵਨ ਨੂੰ ਖਤਰੇ 'ਚ ਪਾਉਂਦੀ ਆ ਪੁਲਿਸ ਵੱਲੋਂ ਇਸ ਤੇ ਕਰੀਬ 4030 ਲੀਟਰ ਕੈਮੀਕਲ ਜਿਹੜਾ ਬਰਾਮਦ ਕੀਤਾ ਇਸ ਤੋਂ ਲੱਖਾਂ ਲੀਟਰ 4.5 ਲੱਖ ਦੇ ਲੀਟਰ ਸ਼ਰਾਬਾਨੀ ਸੀ ਜੋ ਪਬਲਿਕ ਚ ਵਰਤੀ ਜਾਣੀ ਸੀ ਇਸ ਆਪਰੇਸ਼ਨ ਦੌਰਾਨ ਇਹ ਬਹੁਤ ਇਹ ਸਭ ਤੋਂ ਵੱਡੀ ਰੋਕ ਥੰ ਲੱਗੀ ਹੈ ਕੱਟ ਆਫ ਹੋਇਆ ਇਸ ਕ੍ਰਾਈਮ ਚ ਔਰ ਬੰਦ ਤੋਂ ਰੋਕੀ ਗਈ ਹੈ ਔਰ ਇਹ ਦੋਸ਼ੀਆਂ ਨੂੰ ਜਲਦੀ ਫੜਿਆ ਜਾਊਗਾ ਔਰ ਇਹਦੇ ਵਿੱਚ ਹੋਰ ਚੇਨ ਕਿੱਥੋਂ ਲੈ ਕੇ ਆਏ ਸੀ ਕਿੱਥੇ ਕਿੱਥੇ ਇੰਨੀ ਭਾਰੀ ਮਾਤਰਾ ਚ ਜਾਣੀ ਸੀ ਉਹਨਾਂ ਸਾਰਿਆਂ ਦੇ ਖਿਲਾਫ ਜਿਹੜਾ ਲੀਗਲ ਐਕਸ਼ਨ ਕੀਤਾ ਜਾਊਗਾ ਪੁਲਿਸ ਤਰਫੋਂ ਕ੍ਰਾਈਮ ਨੂੰ ਕੰਟਰੋਲ ਕਰਨ ਲਈ ਰੰਗਲਾ ਪੰਜਾਬ ਬਣਾਉਣ ਲਈ ਹਰ ਤਰ੍ਹਾਂ ਦੇ ਮਿਹਨਤ ਨਾਲ ਉਪਰਾਲੇ ਕੀਤੇ ਜਾ ਰਹੇ ਹਨ ਜਿਹਦੇ ਚੰਗੇ ਰਿਜ਼ਲਟ ਜਿਹੜਿਆ ਦੇਣ ਲਈ ਪੁਲਿਸ ਬਚਨ ਬਤਾ ਗਿਆ ਥੈਂਕ ਯੂ APN Web News ਹਰ ਰੋਜ਼